ਜਥੇਦਾਰ ਸਾਹਿਬ ਨੇ ਆਪਣੇ ਆਪ ਨੂੰ ਇੱਕ ਉਹ ਜਥੇਦਾਰ ਬਣ ਕੇ ਦਿਖਾਇਆ ਜਿਸ ਦੀ ਕਿ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੀ। ਪੋਜ਼ਿਟਿਵਿਟੀ ਉਹਨਾਂ ਦੀ ਇਹ ਹੈ ਕਿ ਹਰ ਕਿਸੇ ਨੂੰ ਫੇਸ ਕਰਨ ਦੀ ਹਿੰਮਤ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਵਿੱਚ ਹੀ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਅਕਸਰ ਅਸੀਂ ਦੇਖਦੇ ਹਾਂ, ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦੇ ਆ ਤਾਂ ਉਹ ਸੇਵਾ ਦੇ ਵਿੱਚ ਨਜ਼ਰ ਆਉਂਦੇ ਨੇ। ਇੱਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਇੱਕ ਪ੍ਰਚਾਰਕ ਹੋਣ ਦੇ ਬਾਵਜੂਦ ਉਹਨਾਂ ਕੌਮ ਦਾ ਪ੍ਰਚਾਰ ਕੀਤਾ। ਸਿੱਖ ਕੌਮ ਨੂੰ ਇੱਕ ਨਵਾਂ ਰਾਹ ਦੇਣ ਦੀ ਕੋਸ਼ਿਸ਼ ਜਿਹੜੀ ਉਹਨਾਂ ਵੱਲੋਂ ਕੀਤੀ ਗਈ, ਉਹ ਉਹਨਾਂ ਦੇ ਫੀਚਰਸ ਨੇ ਜਿਸ ਕਰਕੇ ਅੱਜ ਇਸ ਤਰ੍ਹਾਂ ਦਾ ਸਨਮਾਨ ਹੋ ਰਿਹਾ।
ਅੱਜ ਗੱਲ ਕਰਾਂਗੇ ਇੱਕ ਪੰਥਕ ਵਿਸ਼ੇ ਦੀ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ, ਜਿਨ੍ਹਾਂ ਨੂੰ ਪੰਥਕ ਰਿਵਾਇਤਾਂ ਅਨੁਸਾਰ ਮਾਨਤਾ ਦੇਣ ਦੀਆਂ ਜੋ ਅਟਕਲਾਂ ਚੱਲ ਰਹੀਆਂ ਸੀ, ਉਹ ਹੁਣ ਹੱਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇਸ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਕਾਫੀ ਦੇਰ ਤੋਂ ਇਹ ਅਟਕਲਾਂ ਚੱਲ ਰਹੀਆਂ ਸੀ, ਲੇਕਿਨ ਹੁਣ ਅਗਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੰਮਾਂ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਉਹ ਸਮਾਜ ਦੇ ਵਿੱਚ ਵਿਚਰਦੇ ਨੇ, ਤਾਂ ਹੁਣ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਨੂੰ ਮਾਨਤਾ ਪੰਥਕ ਰਿਵਾਇਤਾਂ ਅਨੁਸਾਰ ਦੇਣ ਦੀ ਤਿਆਰੀ ਵਿੱਚ ਨੇ।
ਬਿਲਕੁਲ, ਅ, ਅਗਰ ਗੱਲ ਕੀਤੀ ਜਾਵੇ ਤਾਂ ਸਿੱਖ ਕੌਮ ਵਾਸਤੇ ਇੱਕ ਬੜਾ ਪੋਜ਼ਿਟਿਵ ਸਟੈਪ ਹੈ। ਬਤੌਰ ਜਥੇਦਾਰ ਜਿਹੜੇ ਨੇ ਉਹ ਕੌਮ ਦੇ ਮੁਖੀ ਨੇ ਔਰ ਉਹਨਾਂ ਦਾ ਹਰ ਫੈਸਲਾ ਸਿਰ ਮੱਥੇ ਤੇ ਹੁੰਦਾ ਹੈ। ਔਰ ਬੀਤੇ ਦਿਨੀ ਜਿਸ ਤਰੀਕੇ ਨਾਲ ਤਾਜਪੋਸ਼ੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹਨਾਂ ਦੀ ਹੋਈ ਤਾਂ ਉਹ ਬਹੁਤ ਸਾਰੇ ਸਵਾਲ ਪੈਦਾ ਕਰਦੇ ਸੀ ਕਿ ਆਖਿਰਕਾਰ ਇਸ ਤਰੀਕੇ ਨਾਲ ਕਿਉਂ ਇੱਕਦਮ ਗੁਪਚੁਪ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਕਿ ਅ, ਸਿਰਪਾਓ ਭੇਂਟ ਕੀਤਾ ਗਿਆ ਤੇ ਉਹਨਾਂ ਨੂੰ ਜਥੇਦਾਰ ਥਾਪ ਦਿੱਤਾ ਗਿਆ। ਪਰ ਉਸ ਤੋਂ ਬਾਅਦ ਸਵਾਲ ਸੀ ਕਿ ਆਖਿਰਕਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਕਰਨਗੇ ਕੀ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਵਿਰੋਧ ਵੀ ਇਸ ਤਰੀਕੇ ਨਾਲ ਕਰਾਂਗੇ ਜੀ, ਇਹਨਾਂ ਦੇ ਕੋਈ ਅਸੀਂ ਸਮਾਗਮ ਨਹੀਂ ਹੋਣ ਦਿਆਂਗੇ। ਲੇਕਿਨ ਉਸ ਤੋਂ ਬਾਅਦ ਜੋ ਹਾਲਾਤ ਬਣੇ, ਜਥੇਦਾਰ ਸਾਹਿਬ ਨੇ ਆਪਣੇ ਆਪ ਨੂੰ ਇੱਕ ਉਹ ਜਥੇਦਾਰ ਬਣ ਕੇ ਦਿਖਾਇਆ ਜਿਸ ਦੀ ਕਿ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੀ। ਤੁਸੀਂ ਦੇਖੋ, ਗਿਆਨੀ ਕੁਲਦੀਪ ਸਿੰਘ ਗੜਗੱਜ ਅਕਸਰ ਸੇਵਾ ਦੇ ਵਿੱਚ ਨਜ਼ਰ ਆਉਂਦੇ ਨੇ। ਜਿੱਥੇ ਵੀ ਕੌਮ ਦਾ ਕੋਈ ਮਸਲਾ ਹੁੰਦਾ ਹੈ, ਉਹ ਇਕੱਲੇ ਪ੍ਰੈਸ ਨੋਟ ਤੱਕ ਸੀਮਿਤ ਨਹੀਂ ਰਹਿੰਦੇ, ਉੱਥੇ ਖੁਦ ਪਹੁੰਚਦੇ ਨੇ। ਚਾਹੇ ਬੀਤੇ ਦਿਨੀ ਸਾਂਬਾ ਦੀ ਗੱਲ ਹੋਵੇ ਜਾਂ ਬੀਤੇ ਦਿਨ ਹੋਰ ਗੁਰੂ ਘਰ ਦੀ ਗੱਲ ਹੋਵੇ, ਤਾਂ ਉਹ ਉੱਥੇ ਖੁਦ ਜਾਂਦੇ ਰਹੇ ਨੇ। ਦੂਸਰਾ ਪੋਜ਼ਿਟਿਵਿਟੀ ਉਹਨਾਂ ਦੀ ਇਹ ਹੈ ਕਿ ਹਰ ਕਿਸੇ ਨੂੰ ਫੇਸ ਕਰਨ ਦੀ ਹਿੰਮਤ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਵਿੱਚ ਹੀ ਹੈ। ਅੱਜ ਤੱਕ ਕੌਮ ਨੂੰ ਬਹੁਤ ਸਾਰੇ ਜਥੇਦਾਰ ਮਿਲੇ, ਪਰ ਇਸ ਤਰ੍ਹਾਂ ਦਾ ਜਥੇਦਾਰ ਕਦੀ ਨਹੀਂ ਦੇਖਣ ਨੂੰ ਮਿਲਿਆ ਕਿ ਜਿਹੜਾ ਕਿ ਪ੍ਰੋਬਲਮ ਨੂੰ ਫੇਸ ਕਰਦਾ ਹੋਵੇ। ਅਕਸਰ ਵੈਸੇ ਤੇ ਜਥੇਦਾਰ ਸਾਹਿਬ ਦੀ ਜਿਹੜੀ ਕੁਰਸੀ ਆ ਉਹ ਇੱਕ ਸੇਵਾ ਦੀ ਕੁਰਸੀ ਮੰਨੀ ਜਾਂਦੀ, ਲੇਕਿਨ ਕੁਝ ਜਥੇਦਾਰ ਇਸ ਤਰ੍ਹਾਂ ਦੇ ਵੀ ਰਹੇ ਜਿਨ੍ਹਾਂ ਨੇ ਕਿ ਇਸ ਨੂੰ ਇੱਕ ਵੀਆਈਪੀ ਜਥੇਦਾਰ ਦੇ ਤੌਰ ਤੇ ਆਪਣੇ ਨੂੰ ਪ੍ਰੈਜ਼ੈਂਟ ਕੀਤਾ।
ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਕਸਰ ਅਸੀਂ ਦੇਖਦੇ ਹਾਂ ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦੇ ਆ ਤਾਂ ਉਹ ਸੇਵਾ ਦੇ ਵਿੱਚ ਨਜ਼ਰ ਆਉਂਦੇ ਨੇ, ਤੇ ਇਹ ਇੱਕ ਉਹਨਾਂ ਦੀ ਪੋਜ਼ਿਟਿਵਿਟੀ ਸੀ, ਜਿਸ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੇ ਇੱਕ ਫੈਸਲਾ ਕੀਤਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਬਣਦਾ ਜਿਹੜਾ ਮਾਨ ਸਨਮਾਨ ਹੈ ਉਹਨਾਂ ਨੂੰ ਦਿਆਂਗੇ। ਤਾਂ ਇਸ ਕਰਕੇ ਮੰਨ ਸਕਦੇ ਹਾਂ ਕਿ ਇਹ ਪੱਚੀ ਤਰੀਕ ਦਾ ਜਿਹੜਾ ਦਿਨ ਹੋਏਗਾ ਕਾਫੀ ਇਤਿਹਾਸਿਕ ਹੋਏਗਾ ਔਰ ਸਿੱਖ ਜਥੇਬੰਦੀਆਂ, ਖਾਸ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਇਸ ਗੱਲ ਦੇ ਉੱਤੇ ਇੱਕ ਅਮਲੀ ਜਾਮਾ ਪਹਿਨਾਉਣਗੀਆਂ ਔਰ ਜੋ ਇੱਕ ਸਤਕਾਰ ਜਥੇਦਾਰ ਸਾਹਿਬ ਨੂੰ ਮਿਲਣਾ ਚਾਹੀਦਾ ਉਹਨਾਂ ਨੂੰ ਮਿਲੇਗਾ। ਜੀ
ਕਿਹਾ ਜਾਂਦਾ ਨਾ ਕਿ ਪਿਆਰ ਨਾਲ ਬਹੁਤ ਕੁਝ ਜਿੱਤ ਲਿਆ ਜਾਂਦਾ ਹੈ। ਲੱਗਦਾ ਹੈ ਕਿ ਗਿਆਨੀ ਜਥੇਦਾਰ ਨੇ ਉਹ ਕਰ ਦਿਖਾਇਆ, ਸਾਬਿਤ ਕਰ ਦਿਖਾਇਆ ਕਿ ਜੇ ਜਿਸ ਤਰ੍ਹਾਂ ਉਹਨਾਂ ਦੇ ਕਾਫੀ ਸਾਰਾ ਵਿਰੋਧ ਕੀਤਾ ਗਿਆ ਸੀ ਜਦੋਂ ਉਹਨਾਂ ਦੀ ਤਾਜਪੋਸ਼ੀ ਹੋਈ ਸੀ, ਗੁਪਸੁਪ ਗੁੰਮਸੁੰਮ ਤਰੀਕੇ ਦੇ ਨਾਲ ਜਿਵੇਂ ਕੀਤੀ ਗਈ ਸੀ, ਲੇਕਿਨ ਹੁਣ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਕੰਮ ਕਰ ਦਿਖਾਏ ਨੇ, ਨੌਜਵਾਨਾਂ ਨੂੰ ਉਤਸ਼ਾਹਿਤ ਕਰਦੇ ਨਜ਼ਰ ਆਉਂਦੇ, ਚਾਹੇ ਉਹ ਹੜ੍ਹਾਂ 'ਚ ਹੋਣ, ਉੱਥੇ ਵੀ ਉਹ ਕਾਫੀ ਅੱਗੇ ਰਹੇ ਨੇ, ਹੋਰ ਵੀ ਬਹੁਤ ਸਾਰੇ ਉਹਨਾਂ ਨੇ ਕੰਮ ਕੀਤੇ ਨੇ ਸਿੱਖ ਕੌਮ ਨੂੰ ਮਾਣ ਦੇਣ ਦੇ ਲਈ।
ਜੀ
ਤਾਂ ਲੱਗਦਾ ਹੈ ਕਿ ਉਹਨਾਂ ਨੇ ਪਿਆਰ ਜਿਹੜਾ ਹੈ ਸਾਰਿਆਂ ਦਾ ਜਿੱਤਿਆ ਹੈ, ਤਾਂ ਪਿਆਰ ਦੇ ਨਾਲ ਹੀ ਜਿਹੜੇ ਇਹ ਜੋ ਉਹਨਾਂ ਦੇ ਵਿਰੋਧ ਕਰ ਰਹੇ ਸੀ ਉਹਨਾਂ ਦਾ ਦਿਲ ਵੀ ਕਿਤੇ ਨਾ ਕਿਤੇ ਜਿੱਤ ਲਿਆ।
ਬਿਲਕੁਲ, ਤੁਸੀਂ ਦੇਖੋ ਕਿ ਸਿੰਘ ਸਾਹਿਬ ਜਦੋਂ ਵੀ ਕਿਤੇ ਜਾਂਦੇ ਨੇ ਤੇ ਅਕਸਰ ਕੋਈ ਮੁੰਡਾ ਕਿ ਚਲੋ ਉਹ ਦੇਖਦੇ ਨੇ ਉਹਨੇ ਕੇਸ ਕਟਾਏ ਨੇ ਤੇ ਉਹਨਾਂ ਨੂੰ ਇੱਕ ਸੁਨੇਹਾ ਦਿੰਦੇ ਨੇ ਕਿ ਤੁਸੀਂ ਕੇਸ ਰੱਖੋ, ਹਰ ਕਿਸੇ ਨੂੰ ਸੁਨੇਹਾ ਦਿੰਦੇ ਨੇ।
ਹੂੰ
ਕੋਈ ਵੀ ਸਮਾਗਮ ਹੁੰਦਾ ਉਹਨਾਂ ਵੱਲੋਂ ਪੋਜ਼ਿਟਿਵਿਟੀ ਦੇ ਨਾਲ ਕੰਮ ਕੀਤਾ ਗਿਆ। ਦੇਖੋ, ਨਿਹੰਗ ਸਿੰਘ ਜਥੇਬੰਦੀਆਂ ਦਾ ਸਾਡੇ ਸਿੱਖ ਸਮਾਜ 'ਚ ਬਹੁਤ ਵੱਡਾ ਰੋਲ ਹੈ।
ਹੂੰ
ਨਿਹੰਗ ਸਿੰਘ ਜਥੇਬੰਦੀਆਂ ਅਕਸਰ ਅੱਗੇ ਲੱਗ ਕੇ ਅਗਰ ਵਾਰ ਲੈਵਲ ਦੇ ਉੱਤੇ ਗੱਲ ਕੀਤੀ ਜਾਵੇ ਜਾਂ ਜਿੰਨੀਆਂ ਵੀ ਜੰਗਾਂ ਦੀ ਗੱਲ ਕੀਤੀ ਜਾਵੇ ਤਾਂ ਨਿਹੰਗ ਸਿੰਘ ਜਥੇਬੰਦੀਆਂ ਦਾ ਬਹੁਤ ਰੋਲ ਹੈ। ਤਾਂ ਬਹੁਤ ਸਮੇਂ ਤੋਂ ਇਹ ਸਵਾਲ ਉੱਠ ਰਿਹਾ ਸੀ ਕਿ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਸਾਹਿਬ ਤੋਂ ਦੂਰ ਕਿਉਂ ਨੇ, ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਿਆਰ ਨਾਲ, ਜਥੇਦਾਰ ਸਾਹਿਬ ਨੇ ਪਿਆਰ ਦੇ ਨਾਲ ਔਰ ਆਪਣੀ ਨੇਕ ਨੀਤੀ ਦੇ ਨਾਲ ਆਪਣਾ ਜੋ ਇੱਕ ਇੱਜ਼ਤ ਸੀ ਉਹ ਕੌਮ ਦੇ ਅੱਗੇ ਰੱਖੀ ਔਰ ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਮੇਰੇ ਕੰਮ ਚੰਗੇ ਹੋਣਗੇ ਤੇ ਤੁਸੀਂ ਮੈਨੂੰ ਐਕਸੈਪਟ ਕਰ ਲੈਣਾ, ਅਗਰ ਨਹੀਂ ਚੰਗੇ ਹੋਣਗੇ ਤੇ ਮੈਨੂੰ ਛੱਡ ਦੇਣਾ।
ਹੂੰ
ਪਰ ਜਿਸ ਤਰੀਕੇ ਦੇ ਉਹਨਾਂ ਦਾ ਕੰਮਕਾਜ ਸੀ, ਜਿਸ ਤਰੀਕੇ ਦੇ ਨਾਲ ਉਹ ਲੋਕਾਂ 'ਚ ਵਿਚਰੇ ਔਰ ਖਾਸ ਤੌਰ ਤੇ ਉਹਨਾਂ ਨੇ ਇਹ ਨਹੀਂ ਕਿ ਇੱਕ ਪੰਥਕ ਮਰਿਆਦਾ ਦੇ ਤੌਰ ਦੇ ਉੱਤੇ, ਇੱਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਇੱਕ ਪ੍ਰਚਾਰਕ ਹੋਣ ਦੇ ਬਾਵਜੂਦ ਉਹਨਾਂ ਕੌਮ ਦਾ ਪ੍ਰਚਾਰ ਕੀਤਾ ਔਰ ਇਸ ਤੋਂ ਇਲਾਵਾ ਸਿੱਖਾਂ ਨੂੰ ਇਕਜੁੱਟ ਹੋਣ ਦੀ ਗੱਲ ਕੀਤੀ।
ਹੂੰ
ਤੁਸੀਂ ਦੇਖੋ ਬਹੁਤ ਸਾਰੇ ਮਸਲੇ ਨੇ ਜਿਹੜੇ ਸਿੱਖ ਕੌਮ 'ਚ ਬੜੇ ਲੰਬੇ ਸਮੇਂ ਤੋਂ ਤੇਰਾਂ ਤੇਰਾਂ ਸਾਲ ਤੋਂ ਲਟਕਦੇ ਪਏ ਸੀ, ਭਾਵੇਂ ਭਾਈ ਢੱਡਰੀਆਂ ਵਾਲੇ ਦਾ ਮਸਲਾ ਹੋਵੇ, ਉਹਨਾਂ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ, ਇੱਕ ਮੰਚ ਤੇ ਖੜ੍ਹਾ ਕੀਤਾ। ਤਾਂ ਉਹ ਉਪਲਬਧੀਆਂ ਜਿਹੜੀਆਂ ਨੇ ਨਾ ਉਹ ਅੱਜ ਇਸ ਵੇਲੇ ਇੱਥੋਂ ਤੱਕ ਪਹੁੰਚ ਗਈਆਂ ਕਿ ਅੱਜ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜਾ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਇਹਨਾਂ ਦੇ ਹੱਕ 'ਚ ਆਈਆਂ ਨੇ ਔਰ ਉਮੀਦ ਕਰਦੇ ਹਾਂ ਕਿ ਦਮਦਮੀ ਟਕਸਾਲ ਵੀ ਜਿਹੜਾ ਕਿ ਇਸ ਵੇਲੇ ਚੁੱਪ ਹੈ, ਲੇਕਿਨ ਦਿਨ ਦਿਨ ਦੋ ਪਏ ਨੇ ਹਲੇ, ਸ਼ਾਇਦ ਉਹ ਵੀ ਇਸ ਦੇ ਵਿੱਚ ਜਿਹੜੇ ਆ ਸਕਣ। ਜੀ
ਹੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਲਈ ਵੀ ਇਹ ਬਹੁਤ ਚੈਲੰਜਿੰਗ ਰਿਹਾ ਹੋਵੇਗਾ, ਕਿਉਂਕਿ ਦੇਖਿਆ ਜਾਵੇ ਤਾਂ ਪੰਥਕ ਸਿਆਸਤ ਹਰ ਕਿਤੇ ਦੇਖਣ ਨੂੰ ਮਿਲਦੀ ਹੈ, ਬਹੁਤ ਜ਼ਿਆਦਾ ਚੱਲ ਰਹੀ ਹੈ ਪੰਥਕ ਸਿਆਸਤ, ਤਾਂ ਉਹਨਾਂ ਲਈ ਵੀ ਬੜਾ ਮੁਸ਼ਕਿਲ ਰਿਹਾ ਹੋਵੇਗਾ ਇਸ ਤਰ੍ਹਾਂ ਸਾਰਿਆਂ ਨੂੰ ਮੈਨੇਜ ਕਰਕੇ ਚੱਲਣਾ।
ਬਿਲਕੁਲ, ਇੱਕ ਨਵਾਂ ਚਿਹਰਾ ਸੀ ਨਾ, ਫਰੈਸ਼ ਚਿਹਰਾ ਸੀ।
ਹੂੰ
ਅੱਜ ਤੱਕ ਲੋਕ ਜਾਣਦੇ ਨਹੀਂ ਸੀ ਕਿ ਕੁਲਦੀਪ ਸਿੰਘ ਗੜਗੱਜ ਕੌਣ ਨੇ, ਪਰ ਜਿਸ ਤਰੀਕੇ ਨਾਲ ਉਹ ਪ੍ਰਚਾਰ ਕਰਦੇ ਰਹੇ ਤੇ ਉਹਨਾਂ ਦੀ ਜਿਹੜੀ ਕਰਨ ਦਾ ਤਰੀਕਾ ਸੀ, ਉਹ ਇੱਕ ਬੜਾ ਪੋਜ਼ਿਟਿਵ ਤਰੀਕੇ ਦੇ ਨਾਲ ਸੀ।
ਹੂੰ
ਤੁਸੀਂ ਦੇਖੋ, ਕਿਤੇ ਵੀ ਜਾ ਕੇ ਉਹਨਾਂ ਨੇ ਕੋਈ ਇੱਦਾਂ ਦੀ ਸ਼ਬਦਾਵਲੀ ਵੀ ਨਹੀਂ ਵਰਤੀ ਜਿਹਦੇ ਨਾਲ ਕਿ ਕੋਈ ਇਸ ਤਰ੍ਹਾਂ ਦਾ ਕੋਈ ਘੋਲ ਪਿਆ ਹੋਵੇ, ਜਿੱਥੇ ਕੋਈ ਲੜਾਈ ਝਗੜੇ ਦੀ ਕੋਈ ਸਥਿਤੀ ਬਣੀ।
ਹੂੰ ਹੂੰ
ਉਹਨੂੰ ਉਲਟਾ ਪੰਥ ਨੂੰ ਇਕਜੁੱਟ ਕਰਨ ਦੀ, ਸਿੱਖ ਕੌਮ ਨੂੰ ਇੱਕ ਨਵਾਂ ਰਾਹ ਦੇਣ ਦੀ ਕੋਸ਼ਿਸ਼ ਜਿਹੜੀ ਉਹਨਾਂ ਵੱਲੋਂ ਕੀਤੀ ਗਈ, ਉਹ ਉਹਨਾਂ ਦੇ ਫੀਚਰਸ ਨੇ ਜਿਸ ਕਰਕੇ ਅੱਜ ਇਸ ਤਰ੍ਹਾਂ ਦਾ ਸਨਮਾਨ ਹੋ ਰਿਹਾ। ਹੁਣ ਰੋਲ ਦਮਦਮੀ ਟਕਸਾਲ ਦਾ ਦੇਖੋ, ਦਮਦਮੀ ਟਕਸਾਲ ਵਿੱਦਿਆ ਦੇ ਖੇਤਰ 'ਚ ਬਹੁਤ ਉੱਤੇ ਹੈ, ਕਿਉਂਕਿ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ ਉਹ ਦਮਦਮੀ ਟਕਸਾਲ ਵੱਲੋਂ ਦਿੱਤੇ ਗਏ ਨੇ।
ਹੂੰ
ਔਰ ਦਮਦਮੀ ਟਕਸਾਲ ਔਰ ਇਸ ਵੇਲੇ ਜੋ ਕਲੈਸ਼ ਜਿਹੜਾ ਜੋ ਉਹਨਾਂ ਦਾ ਚੱਲ ਰਿਹਾ ਸੀ, ਪਰ ਮੈਂ ਨਹੀਂ ਸਮਝਦਾ ਕਿ ਦਮਦਮੀ ਟਕਸਾਲ ਨੂੰ ਵੀ ਇੱਥੇ ਕੋਈ ਆਪਣੀ ਜਿੱਦ ਕਰਨੀ ਚਾਹੀਦੀ ਹੈ।
ਹੂੰ
ਠੀਕ ਹੈ, ਅਗਰ ਕਿਸੇ ਤਰ੍ਹਾਂ ਦੀ ਕੋਈ ਰਾਜਨੀਤਿਕ ਉਹਨਾਂ ਦੀ ਸੋਚ ਹੋਵੇ ਤਾਂ ਉਹ ਕਰ ਸਕਦੇ ਨੇ, ਪਰ ਜਿਸ ਤਰੀਕੇ ਨਾਲ ਜੋ ਨਿਹੰਗ ਸਿੰਘ ਜਥੇਬੰਦੀਆਂ ਦਾ ਰੋਲ ਸਾਹਮਣੇ ਆਇਆ, ਤਾਂ ਦਮਦਮੀ ਟਕਸਾਲ ਨੂੰ ਵੀ ਇਸ ਵੇਲੇ ਵੱਡਾ ਦਿਲ ਦਿਖਾਉਣਾ ਚਾਹੀਦਾ ਹੈ ਔਰ ਬਕਾਇਦਾ ਤੌਰ ਤੇ ਉਹਨਾਂ ਨੂੰ ਉੱਥੇ ਆ ਕੇ ਜਥੇਦਾਰ ਸਾਹਿਬ ਨੂੰ ਜਿਹੜਾ ਸਨਮਾਨ ਹੈ, ਜੋ ਰਿਵਾਇਤਾਂ ਨੇ, ਜਿਸ ਤਰ੍ਹਾਂ ਤੁਸੀਂ ਪੰਥਕ ਰਿਵਾਇਤਾਂ ਦੀ ਗੱਲ ਕਰਦੇ ਪਏ ਹੋ, ਉਹ ਜ਼ਰੂਰ ਉਸ ਦੇ ਵਿੱਚ ਜਿਹੜਾ ਹੈ ਸ਼ਾਮਲ ਹੋਣਾ ਚਾਹੀਦਾ ਹੈ, ਕਿਉਂਕਿ ਸਿੰਘ ਸਾਹਿਬ ਦੀ ਪਦਵੀ ਬਹੁਤ ਉੱਚੀ ਹੈ ਔਰ ਸ਼੍ਰੋਮਣੀ ਕਮੇਟੀ ਨੂੰ ਵੀ ਇੱਕ ਕਦਮ ਉੱਥੇ ਅੱਗੇ ਵਧਾਉਣਾ ਚਾਹੀਦਾ।
ਹੂੰ
ਸ਼੍ਰੋਮਣੀ ਕਮੇਟੀ ਵੱਲੋਂ ਜਿਸ ਤਰ੍ਹਾਂ ਕਿ ਕਾਰਜਕਾਰੀ ਦਾ ਜਥੇਦਾਰ ਦਾ ਜਿਹੜਾ ਨਾਮ ਹੈ ਨਾ, ਉਹ ਕਾਰਜਕਾਰੀ ਵਰਡ ਸ਼੍ਰੋਮਣੀ ਕਮੇਟੀ ਨੂੰ ਵੀ ਹਟਾਉਣਾ ਚਾਹੀਦਾ, ਕਿਉਂਕਿ ਜਿਹੜੇ ਉਹਨਾਂ ਦੇ ਕੰਮ ਨੇ, ਜੇ ਨਿਹੰਗ ਸਿੰਘ ਜਥੇਬੰਦੀਆਂ ਰੈਕੋਗਨਾਈਜ਼ ਕਰਦੀਆਂ ਨੇ, ਆਮ ਸੰਗਤ ਰੈਕੋਗਨਾਈਜ਼ ਕਰਦੀਆਂ ਨੇ, ਤਾਂ ਐਸ ਜੀ ਪੀ ਸੀ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਕਾਰਜਕਾਰੀ ਤੋਂ ਜਥੇਦਾਰ ਬਣਾਉਣ, ਉਹਨਾਂ ਨੂੰ ਫੁੱਲ ਪਾਵਰ ਜਥੇਦਾਰ ਦੇਣਾ ਚਾਹੀਦਾ, ਕਿਉਂਕਿ ਟੈਸਟਿੰਗ ਟਾਈਮ ਖਤਮ ਹੋ ਚੁੱਕਾ ਹੈ।
ਹੂੰ ਹੂੰ
ਸਿੱਖ ਕੌਮ ਨੂੰ ਇਸ ਵੇਲੇ ਇੱਕ ਪਾਵਰਫੁਲ ਜਥੇਦਾਰ ਦੀ ਲੋੜ ਹੈ ਔਰ ਉਹ ਪਾਵਰਫੁਲ ਜਥੇਦਾਰ ਦੀਆਂ ਸਾਰੀਆਂ ਜਿਹੜੇ ਫੀਚਰਸ ਨੇ, ਉਹ ਇਸ ਵੇਲੇ ਗਿਆਨੀ ਕੁਲਦੀਪ ਸਿੰਘ ਗੜਗੱਜ ਵਿੱਚ ਨਜ਼ਰ ਆ ਰਹੇ ਨੇ। ਤਾਂ ਇਸ ਕਰਕੇ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਜੋ ਇਸ ਵੇਲੇ ਉਹ ਸਮਾਗਮ ਹੈ, ਬਹੁਤ ਇੰਪੋਰਟੈਂਟ ਹੈ, ਬਹੁਤ ਵੱਡਾ ਇਸ਼ੂ ਹੈ ਉਹਨਾਂ ਦੀ ਜ਼ਿੰਦਗੀ ਦਾ। ਔਰ ਬਤੌਰ ਇੱਕ ਜਥੇਦਾਰ ਦੇ ਤੌਰ ਦੇ ਉੱਤੇ, ਕਿਉਂਕਿ ਅਸੀਂ ਕਾਫੀ ਸਿੱਖ ਸਿਆਸਤ ਨੂੰ ਕਵਰ ਕਰਦੇ ਹਾਂ, ਤਾਂ ਉੱਥੇ ਹੀ ਐਲਾਨ ਕਰ ਦੇਣਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ ਕਿ ਅੱਜ ਤੋਂ ਬਾਅਦ ਇਹ ਕਾਰਜਕਾਰੀ ਨਹੀਂ, ਪੱਕੇ ਜਥੇਦਾਰ ਨੇ। ਤਾਂ ਮੈਂ ਲੱਗਦਾ ਹੈ ਕਿ ਸ਼ਾਇਦ ਇੱਕ ਨਵਾਂ ਰਾਹ ਖੁੱਲ੍ਹੇਗਾ ਔਰ ਸਿੱਖ ਕੌਮ ਜਿਸ ਨੂੰ ਕਿ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੀ ਹਮੇਸ਼ਾ ਗੱਲ ਕੀਤੀ ਜਾਂਦੀ, ਉਹ ਵੀ ਗੱਲ ਪੂਰੀ ਹੁੰਦੀ ਨਜ਼ਰ ਆਏਗੀ ਜੀ।
ਹੂੰ ਹੂੰ ਸਰ, ਗਿਆਨੀ ਕੁਲਦੀਪ ਸਿੰਘ ਗੜਗੱਜ, ਲੱਗਦਾ ਹੈ ਕਿ ਜਿਵੇਂ ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਕਲੈਸ਼ ਚੱਲ ਰਹੇ ਨੇ, ਲੇਕਿਨ ਉਹਨਾਂ ਦੇ ਵੱਲੋਂ ਲਗਾਤਾਰ ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਉਹ ਪੂਰਾ ਕਰ ਰਹੇ ਨੇ, ਆਪਸੀ ਭਾਈਚਾਰੇ ਦੀ ਸਾਂਝ ਜਿਹੜੀ ਵਧਾ ਰਹੇ ਨੇ, ਤੇ ਜਿਹੜੇ ਆਪਸ 'ਚ ਇੱਕ ਦੂਜੇ ਦੇ ਸਿੱਖ ਪੰਥਕ ਜਿਹੜੇ ਲੋਕ ਨੇ, ਉਹ ਆਪਸ 'ਚ ਜਿਵੇਂ ਝਗੜਦੇ ਹੋਏ ਨਜ਼ਰ ਆ ਰਹੇ, ਉਹਨਾਂ ਨੂੰ ਵੀ ਇਕੱਠੇ ਕਰਦੇ ਹੋਏ ਨਜ਼ਰ ਆ ਰਹੇ।
ਬਿਲਕੁਲ, ਅਕਸਰ ਤੁਸੀਂ ਦੇਖੋ ਕਿ ਜਦੋਂ ਵੀ ਉਹ ਗੱਲਬਾਤ ਕਰਦੇ ਸੀ ਤਾਂ ਲਗਾਤਾਰ ਇੱਕ ਗੱਲ ਉਹਨਾਂ ਵੱਲੋਂ ਸਾਫ਼ ਕਹੀ ਜਾਂਦੀ ਪਈ ਸੀ ਕਿ ਇੰਤਜ਼ਾਰ ਕਰੋ, ਸਭ ਠੀਕ ਹੋਏਗਾ।
ਹੂੰ
ਔਰ ਚਾਹੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਦੋਂ ਬੰਦੀ ਛੋੜ ਦਿਵਸ ਦੇ ਮੌਕੇ ਉਹਨਾਂ ਨੇ ਸਨਮਾਨ ਦਿੱਤਾ, ਤਾਂ ਤੁਸੀਂ ਦੇਖੋ ਉਸ ਵੇਲੇ ਵੀ ਕਿਸੇ ਵੀ ਨਿਹੰਗ ਸਿੰਘ ਜਥੇਬੰਦੀ ਵੱਲੋਂ ਇਤਰਾਜ਼ ਨਹੀਂ ਜਤਾਇਆ ਗਿਆ, ਕਿਉਂਕਿ ਉੱਥੇ ਦਲ ਪੰਥ, ਬਾਬਾ ਬੁੱਢਾ ਦਲ, ਬਾਬਾ ਮੇਜਰ ਸੋਢੀ, ਹੋਰ ਵੀ ਬਹੁਤ ਸਾਰੀ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਨ੍ਹਾਂ ਨੇ ਕਿ ਉੱਥੇ ਸ਼ਿਰਕਤ ਕੀਤੀ, ਪਰ ਕਿਸੇ ਨੇ ਵੀ ਵਿਰੋਧ ਨਹੀਂ ਜਤਾਇਆ। ਤਾਂ ਬਿਲਕੁਲ ਜਿਸ ਤਰ੍ਹਾਂ ਕੌਮ ਨੂੰ ਇਕੱਠਾ ਕਰਨ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਇਸ ਵੇਲੇ ਸਭ ਤੋਂ ਵੱਡਾ ਚੈਲੰਜ ਹੈ ਕਿ ਇੱਕ ਪਲੇਟਫਾਰਮ ਤੇ ਪੰਥ ਨੂੰ ਲਿਆਉਣਾ। ਦੇਖੋ, ਰਾਜਨੀਤਿਕ ਤੁਹਾਡੀ ਵਿਚਾਰਧਾਰਾ ਬਹੁਤ ਅਲੱਗ ਹੋਏਗੀ, ਰਾਜਨੀਤਿਕ ਜਿਹੜੀ ਦੁਸ਼ਮਣੀਆਂ ਨੇ ਜਾਂ ਰਾਜਨੀਤਿਕ ਦੀਆਂ ਗੱਲਾਂ ਨੇ ਉਹ ਵੱਖਰੀਆਂ ਹੋਣਗੀਆਂ, ਲੇਕਿਨ ਧਾਰਮਿਕ ਦੇ ਤੌਰ ਦੇ ਉੱਤੇ, ਇੱਕ ਸਿੱਖ ਦੇ ਤੌਰ ਦੇ ਉੱਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਸਭ ਨਾਲੋਂ ਜ਼ਰੂਰੀ ਹੈ।
ਹੂੰ
ਤਾਂ ਉਸ ਕਰਕੇ ਜਿਹੜੀਆਂ ਇਹਨਾਂ ਦੀ ਆਪਸੀ ਲੜਾਈਆਂ ਸੀ, ਤੁਸੀਂ ਦੇਖੋ ਜਿੰਨੇ ਵੀ ਮਸਲੇ ਸੀ, ਅੱਜ ਤੱਕ ਕਦੀ ਇਸ ਤਰ੍ਹਾਂ ਦਾ ਦੇਖਣ ਨੂੰ ਨਹੀਂ ਸੀ ਮਿਲਿਆ ਕਿ ਜਦੋਂ ਕੋਈ ਬੰਦਾ ਕੋਈ ਗਲਤੀ ਕਰਦਾ ਹੈ ਤਾਂ ਉਹ ਆਪਣੇ ਆਪ ਹੀ ਅਕਾਲ ਤਖਤ ਸਾਹਿਬ ਤੇ ਪਹੁੰਚੇ। ਕਿਉਂਕਿ ਜਿੱਥੇ ਕਿਉਂਕਿ ਜੰਮੂ ਕਸ਼ਮੀਰ 'ਚ ਬੀਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਦੇ ਉੱਤੇ ਵੀ ਕੁਝ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ ਸੀ, ਪਰ ਉਸ ਤੋਂ ਬਾਅਦ ਉਸ ਨੂੰ ਮੈਨੇਜ ਕੀਤਾ ਗਿਆ।
ਹੂੰ
ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜਾ ਪਟਨਾ ਸਾਹਿਬ ਗੁਰਦੁਆਰੇ ਸਾਹਿਬ ਦੀ ਕਮੇਟੀ ਦੀ ਗੱਲ ਹੋਵੇ ਜਾਂ ਹਜ਼ੂਰ ਸਾਹਿਬ ਦੀ ਕਮੇਟੀ ਦੀ ਗੱਲ ਹੋਵੇ, ਉੱਥੇ ਵੀ ਜਥੇਦਾਰ ਸਾਹਿਬ ਦਾ ਰੋਲ ਕਾਫੀ ਅੱਛਾ ਰਿਹਾ। ਤਾਂ ਕੁੱਲ ਮਿਲਾ ਕੇ ਇੱਕ welcome step ਹੈ ਔਰ ਉਮੀਦ ਕਰਦੇ ਹਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਵੀ ਜਿੱਥੇ ਕਿ ਆਪਣਾ ਇੱਕ ਵੱਡਾ ਦਿਲ ਦਿਖਾ ਰਹੀਆਂ ਨੇ, ਤਾਂ ਦਮਦਮੀ ਟਕਸਾਲ ਵੀ ਇੱਕ ਵੱਡਾ ਰੋਲ ਦਿਖਾਵੇ, ਜਿਹਦੇ ਨਾਲ ਕਿ ਜੋ ਜਥੇਦਾਰ ਸਾਹਿਬ ਦੀ ਕੁਰਸੀ ਦੀ ਇੱਕ ਮਾਨਤਾ ਹੈ ਉਸ ਨੂੰ ਬਰਕਰਾਰ ਕੀਤਾ ਜਾਵੇ ਔਰ ਲੋਕਾਂ 'ਚ ਵਧਾਇਆ ਜਾਵੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਸਭ ਤੋਂ ਉੱਤੇ ਹੈ, ਇਸ ਤੋਂ ਉੱਤੇ ਕੁਝ ਵੀ ਨਹੀਂ ਹੈ।
ਹੂੰ ਹੂੰ
ਤੋਂ ਉਸ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਅੱਗੇ ਲੈ ਕੇ ਆਉਣ ਵਾਸਤੇ ਜ਼ਰੂਰੀ ਹੈ ਕਿ ਸਾਰੇ, ਕਿਉਂਕਿ ਅੱਜ ਹਾਲਾਤ ਠੀਕ ਨੇ, ਅੱਜ ਕੋਈ ਇਸ ਤਰ੍ਹਾਂ ਦੇ ਹਾਲਾਤ ਨਹੀਂ ਨੇ ਕਿ ਕਿ ਜਥੇਦਾਰ ਸਾਹਿਬ ਦਾ ਵਿਰੋਧ ਕਰਨ ਦੀ ਕੋਈ ਗੱਲ ਹੋਈ ਹੋਵੇ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਕੋਈ ਉਹਨਾਂ ਦਾ ਐਦਾਂ ਦਾ ਸਟੈਪ ਹਾਲੇ ਨਜ਼ਰ ਨਹੀਂ ਆਇਆ ਕਿ ਵਿਰੋਧ ਹੋਣਾ ਹੋਵੇ।
ਹੂੰ ਹੂੰ
ਸੋ ਦਮਦਮੀ ਟਕਸਾਲ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਪੱਚੀ ਤਰੀਕ ਨੂੰ ਸ਼੍ਰੋਮਣੀ ਕਮੇਟੀ ਨੂੰ ਵੀ ਵੱਡਾ ਦਿਲ ਦਿਖਾ ਕੇ ਉਹਨਾਂ ਨੂੰ ਕਾਰਜਕਾਰੀ ਸ਼ਬਦ ਤੋਂ ਮੁਕਤੀ ਦੇ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ ਦੇਣਾ ਚਾਹੀਦਾ। ਜੀ।
ਹੂੰ Thank you so much sir ਗੱਲਬਾਤ ਕਰਨ ਲਈ, ਸੋ ਇਹ ਜਾਣਕਾਰੀ ਦੇਣ ਲਈ। ਸੋ ਬਿਲਕੁਲ ਪੱਚੀ ਅਕਤੂਬਰ ਦਾ ਦਿਨ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਵੱਡਾ ਦਿਨ ਮੰਨਿਆ ਜਾਏਗਾ, ਕਿਉਂਕਿ ਇਸ ਦਿਨ ਸਾਰੀਆਂ ਜਥੇਬੰਦੀਆਂ, ਸਿੱਖ ਪੰਥਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਪੰਥਕ ਰਿਵਾਇਤਾਂ ਅਨੁਸਾਰ ਮਾਨਤਾ ਦੇਗੀ, ਜੋ ਕਿ ਕਾਫੀ ਦੇਰ ਤੋਂ ਅਟਕਲਾਂ ਦੇ ਵਿੱਚ ਚੱਲਦਾ ਆ ਰਿਹਾ ਸੀ।